ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਸਾਡੀਆਂ ਬਹੁਤ ਸਾਰੀਆਂ ਦੁੱਖ ਤਕਲੀਫਾਂ, ਪਰੇਸ਼ਾਨੀਆਂ ਦੇ ਹੱਲ ਛੁਪੇ ਆ। ਸਾਡੇ ਕਈ ਸਵਾਲਾਂ ਦੇ ਜਵਾਬ ਸਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚੋਂ ਮਿਲ ਜਾਣੇ ਆ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਸਾਖੀ ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਮੇਂ ਦੀ ਆ। ਇਹ ਸਾਖੀ ਨੂੰ ਬੜੇ ਹੀ ਧਿਆਨ ਅਤੇ ਪਿਆਰ ਦੇ ਨਾਲ ਸੁਣਨਾ ਸੰਗਤ ਜੀ, ਕਿਉਂਕਿ ਇਸ ਸਾਖੀ ਦੇ ਵਿੱਚੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਣਾ ਹੈ। ਇਹ ਸਾਖੀ ਮੇਰੇ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਆ। ਕਹਿੰਦੇ ਕਲਗੀਧਰ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਇੱਕ ਸਿੱਖ ਹੋਇਆ ਜਿਹਦਾ ਨਾਮ ਲਿਖਤ ਦੇ ਵਿੱਚ ਭਾਈ ਲਾਲ ਸਿੰਘ ਜੀ ਆਇਆ ਹੈ। ਕਹਿੰਦੇ ਲਾਲ ਸਿੰਘ ਜੀ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਸੀ। ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨੂੰ ਹੁਨਰ ਦਿੱਤਾ। ਕਹਿੰਦੇ ਉਹ ਸ਼ਸਤਰ ਬੜੇ ਸੋਹਣੇ ਤਿਆਰ ਕਰਦਾ ਸੀ। ਤਾਂ ਕਹਿੰਦੇ ਇੱਕ ਵਾਰ ਲਾਲ ਸਿੰਘ ਜੀ ਦੇ ਮਨ ਦੇ ਵਿੱਚ ਇਹ ਖਿਆਲ ਆਇਆ ਵੀ ਕਿਉਂ ਨਾ ਮੈਂ ਕਲਗੀਧਰ ਪਾਤਸ਼ਾਹ ਜੀ ਦੇ ਲਈ ਇੱਕ ਢਾਲ ਤਿਆਰ ਕਰਾਂ। ਤੇ ਕਹਿੰਦੇ ਬਸ ਲਾਲ ਸਿੰਘ ਨੇ ਬੜੀ ਹੀ ਭਾਵਨਾ ਦੇ ਨਾਲ, ਪਿਆਰ ਦੇ ਨਾਲ, ਬੜੀ ਮਿਹਨਤ, ਬੜੀ ਤਾਕਤ ਦੇ ਨਾਲ ਇੱਕ ਢਾਲ ਤਿਆਰ ਕੀਤੀ। ਢਾਲ ਬੜੀ ਸੋਹਣੀ ਅਤੇ ਮਜ਼ਬੂਤ ਬਣੀ ਤਾਂ ਲਿਆ ਕੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਰੱਖ ਦਿੱਤੀ। ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਉਹ ਢਾਲ ਰੱਖ ਕੇ ਕਹਿਣ ਲੱਗਾ, ਸਤਿਗੁਰ ਸੱਚੇ ਪਾਤਸ਼ਾਹ, ਇਹ ਭੇਟਾ ਮੈਂ ਆਪ ਜੀ ਦੇ ਲਈ ਲੈ ਕੇ ਆਇਆ ਹਾਂ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਲਾਲ ਸਿੰਘ ਦੇ ਵੱਲੋਂ ਭੇਟ ਕੀਤੀ ਉਹ ਢਾਲ ਚੁੱਕੀ ਅਤੇ ਚੁੱਕ ਕੇ ਕਹਿਣ ਲੱਗੇ, ਲਾਲ ਸਿੰਘ ਜੀ, ਇਹ ਢਾਲ ਤਾਂ ਬੜੀ ਸੋਹਣੀ ਅਤੇ ਮਜ਼ਬੂਤ ਬਣੀ ਆ। ਕਹਿੰਦੇ ਬਸ ਕਲਗੀਧਰ ਪਾਤਸ਼ਾਹ ਜੀ ਦੇ ਮੂੰਹੋਂ ਇਹ ਗੱਲ ਨਿਕਲਣ ਦੀ ਦੇਰ ਸੀ, ਲਾਲ ਸਿੰਘ ਜੀ ਦਾ ਤਾਂ ਆਪਣੇ ਵਾਲਾ ਹਾਲ ਹੋ ਗਿਆ। ਜਿਵੇਂ ਆਪਾਂ ਨਹੀਂ ਕਰਦੇ, ਕੋਈ ਸਾਡੀ ਜਰਾ ਜਿੰਨੀ ਤਾਰੀਫ ਕਰ ਦੇਵੇ, ਅਗਲਾ ਭਾਵੇਂ ਸਾਡੀ ਤਾਰੀਫ ਦੇ ਵਿੱਚ ਇੱਕ ਸ਼ਬਦ ਕਵੇ, ਅੱਗੋਂ ਅਸੀਂ ਆਪਣੇ ਹੀ ਮੂੰਹ ਮੀਆਂ ਮਿੱਠੂ ਬਣਨਾ ਸ਼ੁਰੂ ਕਰ ਦਿੰਨੇ ਆ, ਆਪਣੀਆਂ ਤਾਰੀਫਾਂ ਆਪ ਹੀ ਕਰਨੀਆਂ ਸ਼ੁਰੂ ਕਰ ਦਿੰਨੇ ਆ ਵੀ ਹਾਂ ਹਾਂ ਮੇਰੇ ਤਾਂ ਹੱਥਾਂ ਦੇ ਵਿੱਚ ਜਾਦੂ ਆ, ਮੈਂ ਜਿਸ ਵੀ ਕੰਮ ਨੂੰ ਹੱਥ ਪਾ ਲਵਾਂ ਨਾ, ਮੇਰੇ ਵਰਗਾ ਹੋਰ ਕੋਈ ਵੀ ਇੱਦਾਂ ਦਾ ਕੰਮ ਨਹੀਂ ਕਰ ਸਕਦਾ, ਮੈਂ ਫਲਾਣਾ ਕੰਮ ਵੀ ਇਸ ਤਰ੍ਹਾਂ ਕੀਤਾ, ਵੀ ਆਪਣੀਆਂ ਹੀ ਤਾਰੀਫਾਂ ਆਪ ਕਰਨੀਆਂ ਸ਼ੁਰੂ ਕਰ ਦੇਣੀਆਂ। ਬਸ ਉਸੇ ਤਰ੍ਹਾਂ ਹੀ ਲਾਲ ਸਿੰਘ ਜੀ ਦੇ ਨਾਲ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਦੇ ਮੂੰਹੋਂ ਆਪਣੀ ਤਾਰੀਫ ਸੁਣੀ ਤਾਂ ਹਉਮੈ ਦਾ ਪਾਰਾ ਸਿਰ ਚੜ੍ਹ ਬੋਲਣ ਲੱਗਾ। ਕਹਿੰਦੇ ਸਿੱਧਾ ਹੀ ਕਲਗੀਧਰ ਪਾਤਸ਼ਾਹ ਜੀ ਨੂੰ ਕਹਿ ਦਿੱਤਾ, ਹਾਂਜੀ ਪਾਤਸ਼ਾਹ, ਢਾਲ ਬੜੀ ਸੋਹਣੀ ਅਤੇ ਮਜ਼ਬੂਤ ਬਣੀ ਆ, ਕਿਉਂਕਿ ਲਾਲ ਸਿੰਘ ਜਿਹੜੀ ਚੀਜ਼ ਨੂੰ ਹੱਥ ਪਾ ਦੇਵੇ ਉਸ ਚੀਜ਼ ਦੇ ਵਿੱਚ ਜਾਨ ਪੈ ਜਾਂਦੀ ਆ। ਕਹਿੰਦੇ ਕਲਗੀਧਰ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ, ਅੱਛਾ, ਕਹਿ ਤਾਂ ਤੂੰ ਸੱਚ ਹੀ ਰਿਹਾ ਏ, ਤੇਰੀ ਬਣੀ ਢਾਲ ਸੱਚਮੁੱਚ ਬੜੀ ਸੋਹਣੀ ਅਤੇ ਮਜ਼ਬੂਤ ਆ। ਕਹਿੰਦੇ ਅੱਗੋਂ ਲਾਲ ਸਿੰਘ ਫਿਰ ਸ਼ੁਰੂ ਹੋ ਗਿਆ, ਕਹਿਣ ਲੱਗਾ, ਹਾਂ ਸਤਿਗੁਰ ਸੱਚੇ ਪਾਤਸ਼ਾਹ, ਇਹ ਢਾਲ ਇੰਨੀ ਮਜ਼ਬੂਤ ਹੈ ਵੀ ਇਹਦੇ ਵਿੱਚੋਂ ਕੋਈ ਵੀ ਗੋਲੀ ਪਾਰ ਨਹੀਂ ਹੋ ਸਕਦੀ। ਕਹਿੰਦੇ ਕਲਗੀਧਰ ਪਾਤਸ਼ਾਹ ਨੇ ਕਿਹਾ ਵੀ ਵਾਕਿਆ ਹੀ ਗੱਲ ਤਾਂ ਤੇਰੀ ਸਹੀ ਲੱਗਦੀ ਆ, ਪਰ ਇੰਜ ਕਰ ਵੀ ਇੱਕ ਵਾਰ ਇਹ ਢਾਲ ਤੂੰ ਆਪਣੇ ਨਾਲ ਘਰ ਲੈ ਜਾ, ਇਹਨੂੰ ਹੋਰ ਮਜ਼ਬੂਤ ਕਰ ਲਾ, ਕਿਉਂਕਿ ਕੱਲ ਨੂੰ ਆਪਾਂ ਤੇਰੀ ਇਸ ਢਾਲ ਦੇ ਉੱਤੇ ਨਿਸ਼ਾਨਾ ਲਾ ਕੇ ਦੇਖਾਂਗੇ ਅਤੇ ਢਾਲ ਦੇ ਪਿੱਛੇ ਤੂੰ ਖੜਾ ਹੋਵੇਂਗਾ। ਕਹਿੰਦੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਭਰੇ ਦੀਵਾਨ ਦੇ ਵਿੱਚ ਇਹ ਗੱਲ ਕਹਿ ਦਿੱਤੀ ਤਾਂ ਭਾਈ ਲਾਲ ਸਿੰਘ ਜੀ ਦੇ ਸਿਰ ਚੜਿਆ ਹਉਮੈ ਦਾ ਪਾਰਾ ਇੱਕਦਮ ਥੱਲੇ ਆ ਗਿਆ। ਭਰੇ ਦੀਵਾਨ ਦੇ ਵਿੱਚ ਕੁਝ ਸਮਝ ਨਹੀਂ ਸੀ ਲੱਗ ਰਹੀ ਵੀ ਮੈਂ ਹੁਣ ਅੱਗੋਂ ਕੀ ਬੋਲਾਂ, ਕਿਉਂਕਿ ਪਤਾ ਲੱਗ ਗਿਆ ਕਿ ਮੇਰੇ ਤੋਂ ਗਲਤੀ ਬਹੁਤ ਵੱਡੀ ਹੋ ਗਈ ਆ। ਸੇਵਾ ਤਾਂ ਬੜੇ ਪਿਆਰ ਦੇ ਨਾਲ ਕੀਤੀ ਸੀ, ਪਰ ਨਾਲ ਹਉਮੈ ਵੀ ਚੁੱਕ ਕੇ ਲੈ ਆਇਆ, ਇਹ ਗਲਤੀ ਮੈਨੂੰ ਬੜੀ ਭਾਰੀ ਪੈਣੀ ਆ। ਕਹਿੰਦੇ ਕੁਝ ਬੋਲ ਹੀ ਨਾ ਸਕਿਆ, ਬਸ ਸਤਿਗੁਰ ਸੱਚੇ ਪਾਤਸ਼ਾਹ ਦੇ ਕਹਿਣ ਤੇ ਢਾਲ ਚੁੱਕ ਲਈ ਅਤੇ ਆਪਣੇ ਘਰ ਨੂੰ ਚਲਿਆ ਗਿਆ। ਕਹਿੰਦੇ ਜਦ ਘਰ ਨੂੰ ਪਹੁੰਚਿਆ ਤਾਂ ਉਹਦੀ ਪਤਨੀ ਨੇ ਦੇਖਿਆ ਕਿ ਢਾਲ ਹੱਥ ਦੇ ਵਿੱਚ ਫੜੀ ਇਹ ਵਾਪਸ ਆ ਰਹੇ ਨੇ। ਤਾਂ ਕਹਿੰਦੇ ਪਤਨੀ ਕਹਿਣ ਲੱਗੀ, ਕੀ ਗੱਲ ਹੋਈ? ਸਤਿਗੁਰ ਸੱਚੇ ਪਾਤਸ਼ਾਹ ਨੇ ਤੁਹਾਡੀ ਇਹ ਭੇਟਾ ਪ੍ਰਵਾਨ ਨਹੀਂ ਕੀਤੀ? ਕਹਿੰਦੇ ਲਾਲ ਸਿੰਘ ਉੱਚੀ ਉੱਚੀ ਰੋਣ ਲੱਗਾ, ਕਹਿਣ ਲੱਗਾ, ਭਾਗਵਾਨੇ, ਸਤਿਗੁਰ ਸੱਚੇ ਪਾਤਸ਼ਾਹ ਨੇ ਮੇਰੀ ਇਹ ਸੇਵਾ, ਮੇਰੀ ਇਹ ਭੇਟਾ ਪ੍ਰਵਾਨ ਕਰ ਲਈ ਸੀ, ਪਰ ਮੇਰੀ ਹਉਮੈ ਨੇ ਮੇਰੀ ਇਹ ਸੇਵਾ, ਮੇਰੀ ਇਹ ਭੇਟਾ ਪ੍ਰਵਾਨ ਨਹੀਂ ਹੋਣ ਦਿੱਤੀ। ਕਹਿੰਦੇ ਇਹ ਕਹਿ ਕੇ ਲਾਲ ਸਿੰਘ ਜੀ ਨੇ ਰੋ ਰੋ ਕੇ ਸਾਰੀ ਗੱਲ ਦੱਸੀ ਕਿ ਮੇਰੇ ਤੋਂ ਆਹ ਗਲਤੀ ਹੋ ਗਈ ਆ। ਕਹਿੰਦੇ ਲਾਲ ਸਿੰਘ ਜੀ ਦੀ ਪਤਨੀ ਬੜੀ ਹੀ ਸੂਝਵਾਨ ਸਿਆਣੀ ਬੀਬੀ ਸੀ ਅਤੇ ਵੱਡੀ ਗੱਲ ਗੁਰੂ ਘਰ ਦੇ ਉੱਤੇ ਪੂਰੀ ਸ਼ਰਧਾ ਰੱਖਣ ਵਾਲੀ। ਉਹ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਸਰਦਾਰ ਜੀ, ਗਲਤੀ ਤਾਂ ਸੱਚਮੁੱਚ ਤੁਸੀਂ ਬਹੁਤ ਵੱਡੀ ਕਰ ਲਈ ਆ, ਕਿਉਂਕਿ ਕਲਗੀਧਰ ਪਾਤਸ਼ਾਹ ਗੋਲੀ ਚਲਾਉਣ ਤਾਂ ਉਹਨਾਂ ਦੀ ਗੋਲੀ ਦੇ ਅੱਗੇ ਕੋਈ ਢਾਲ ਖੜ ਨਹੀਂ ਸਕਦੀ। ਇਹ ਤੁਸੀਂ ਕੀ ਕਰ ਆਏ ਹੋ? ਪਰ ਹੁਣ ਤੁਸੀਂ ਰੋਵੋ ਨਾ, ਇੱਕੋ ਹੀ ਰਸਤਾ ਹੈ ਸਾਡੇ ਕੋਲ, ਇਹ ਪੂਰੀ ਰਾਤ ਸਾਡੇ ਕੋਲ ਬਚੀ ਆ। ਅਸੀਂ ਪੂਰੀ ਰਾਤ ਗੁਰੂ ਨਾਨਕ ਪਾਤਸ਼ਾਹ ਦੇ, ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਲਾਵਾਂਗੇ। ਕਹਿੰਦੇ ਉਹਨੇ ਆਪਣੇ ਪਤੀ ਨੂੰ ਕਿਹਾ ਕਿ ਜਾਓ ਤੁਸੀਂ ਸੰਗਤ ਨੂੰ ਘਰ ਬੁਲਾ ਕੇ ਲੈ ਕੇ ਆਓ। ਕਹਿੰਦੇ ਬੀਬੀ ਨੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ, ਸੰਗਤ ਰੂਪੀ ਨਾਮ ਜਪਿਆ ਗਿਆ, ਕੀਰਤਨ ਕੀਤਾ, ਬਾਣੀ ਪੜ੍ਹੀ ਅਤੇ ਅਰਦਾਸਾਂ ਬੇਨਤੀਆਂ ਕੀਤੀਆਂ। ਸਾਰੀ ਰਾਤ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ, ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਪਤੀ ਪਤਨੀ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਕਿ ਸਤਿਗੁਰ ਸੱਚੇ ਪਾਤਸ਼ਾਹ, ਕੱਲ ਤੁਹਾਡੇ ਸਿੱਖ ਦਾ ਬੜਾ ਹੀ ਔਖਾ ਪਰਚਾ ਪੈਣਾ ਏ। ਸਤਿਗੁਰ ਸੱਚੇ ਪਾਤਸ਼ਾਹ ਆਪਣੇ ਸਿੱਖ ਦੀ ਲਾਜ ਰੱਖ ਲਿਓ ਜੇ, ਕਿਤੇ ਤੁਹਾਡਾ ਸਿੱਖ ਇਸ ਪਰਚੇ ਦੇ ਵਿੱਚੋਂ ਫੇਲ ਨਾ ਹੋ ਜਾਵੇ। ਕਹਿੰਦੇ ਜਿੰਨੇ ਪਰਚਾ ਲੈਣਾ, ਜਿੰਨੇ ਇਮਤਿਹਾਨ ਲੈਣਾ, ਉਹਦੇ ਅੱਗੇ ਹੀ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਕਿ ਇਸ ਪਰਚੇ ਦੇ ਵਿੱਚੋਂ ਪਾਸ ਕਰਾ ਦੇਣਾ। ਕਹਿੰਦੇ ਪੂਰੀ ਰਾਤ ਨਾਮ ਜਪਿਆ, ਅਰਦਾਸਾਂ ਬੇਨਤੀਆਂ ਕੀਤੀਆਂ। ਅਗਲਾ ਦਿਨ ਹੋਇਆ ਤਾਂ ਭਾਈ ਲਾਲ ਸਿੰਘ ਜੀ ਆਪਣੀ ਢਾਲ ਚੁੱਕ ਕੇ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਪਹੁੰਚ ਗਏ। ਢਾਲ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਰੱਖ ਕੇ ਨਮਸਕਾਰ ਕੀਤੀ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਭਾਈ ਲਾਲ ਸਿੰਘ ਜੀ, ਅਸੀਂ ਤੇਰੀ ਹੀ ਉਡੀਕ ਕਰ ਰਹੇ ਸਾਂ। ਇਹ ਢਾਲ ਨੂੰ ਰੱਖੋ ਨਾ, ਇਹ ਢਾਲ ਨੂੰ ਚੁੱਕੋ, ਚਲੋ ਤੁਹਾਡੀ ਢਾਲ ਦੀ ਮਜ਼ਬੂਤੀ ਚੈੱਕ ਕਰੀਏ, ਇਹਦੇ ਉੱਤੇ ਨਿਸ਼ਾਨਾ ਲਾ ਕੇ ਦੇਖਦੇ ਹਾਂ। ਕਹਿੰਦੇ ਲਾਲ ਸਿੰਘ ਜੀ ਨੇ ਢਾਲ ਚੁੱਕੀ ਅਤੇ ਆਪ ਪਿੱਛੇ ਖੜ ਗਏ। ਅੱਖਾਂ ਬੰਦ ਕਰ ਲਈਆਂ, ਨੀਵੀਂ ਪਾ ਲਈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ, ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਚੱਲ ਰਹੀਆਂ ਨੇ। ਘਰ ਦੇ ਵਿੱਚ ਪਤਨੀ ਅਰਦਾਸਾਂ ਬੇਨਤੀਆਂ ਕਰ ਰਹੀ ਆ। ਇੱਧਰ ਕਲਗੀਧਰ ਪਾਤਸ਼ਾਹ ਜੀ ਨੇ ਬੰਦੂਕ ਚੁੱਕੀ ਅਤੇ ਭਾਈ ਲਾਲ ਸਿੰਘ ਜੀ ਦੇ ਹੱਥ ਵਿੱਚ ਫੜੀ ਢਾਲ ਦੇ ਉੱਤੇ ਨਿਸ਼ਾਨਾ ਸੇਧਿਆ। ਪਰ ਕਹਿੰਦੇ ਜਿਉਂ ਹੀ ਨਿਸ਼ਾਨਾ ਲਾਉਣ ਲੱਗੇ ਤਾਂ ਅੱਗੋਂ ਢਾਲ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਰੂਪ ਦੇ ਦਰਸ਼ਨ ਹੋ ਰਹੇ ਨੇ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਸਰੂਪ ਦੇ ਦਰਸ਼ਨ ਹੋ ਰਹੇ ਨੇ। ਇਸੇ ਹੀ ਤਰ੍ਹਾਂ ਦਸ ਗੁਰੂ ਸਾਹਿਬਾਨਾਂ ਦੇ ਦਰਸ਼ਨ ਉਹ ਢਾਲ ਦੇ ਵਿੱਚੋਂ ਹੋ ਰਹੇ ਨੇ। ਕਹਿੰਦੇ ਕਲਗੀਧਰ ਪਾਤਸ਼ਾਹ ਜੀ ਨੇ ਬੰਦੂਕ ਥੱਲੇ ਰੱਖ ਦਿੱਤੀ ਅਤੇ ਜਾ ਕੇ ਕਹਿਣ ਲੱਗੇ, ਭਾਈ ਲਾਲ ਸਿੰਘ ਜੀ, ਅੱਖਾਂ ਖੋਲੋ, ਸੱਚਮੁੱਚ ਤੁਹਾਡੀ ਇਹ ਢਾਲ ਬਹੁਤ ਮਜ਼ਬੂਤ ਆ, ਇਹਦੇ ਉੱਤੇ ਕੋਈ ਵੀ ਗੋਲੀ ਨਹੀਂ ਚਲਾ ਸਕਦਾ। ਇਹ ਕਹਿ ਕੇ ਸਤਿਗੁਰ ਸੱਚੇ ਪਾਤਸ਼ਾਹ ਨੇ ਭਾਈ ਲਾਲ ਸਿੰਘ ਜੀ ਨੂੰ ਕਿਹਾ, ਪੁੱਤਰ, ਤੇਰੇ ਤੇ ਇਹ ਪਰਚਾ ਪੈਣਾ ਹੀ ਨਹੀਂ ਸੀ ਜੇਕਰ ਤੂੰ ਸਿਰਫ ਸੇਵਾ ਕਰਦਾ। ਤੂੰ ਸੇਵਾ ਕੀਤੀ ਬੜੀ ਭਾਵਨਾ ਦੇ ਨਾਲ, ਪਰ ਸੇਵਾ ਦੇ ਨਾਲ ਨਾਲ ਹਉਮੈ ਵੀ ਚੁੱਕ ਲਿਆਇਆ। ਤੂੰ ਭਰੀ ਸੰਗਤ ਦੇ ਵਿੱਚ ਆਪਣੀ ਹਉਮੈ ਦਾ ਪ੍ਰਗਟਾਵਾ ਕੀਤਾ ਸੀ। ਯਾਦ ਰੱਖੀ ਕਿ ਸਤ ਸੰਗਤ ਦੇ ਵਿੱਚ ਆ ਕੇ ਸਾਡੇ ਮਨ ਦੀ ਮੈਲ ਧੁਪਣੀ ਚਾਹੀਦੀ ਆ। ਕੋਈ ਇੱਦਾਂ ਦਾ ਕੰਮ ਨਹੀਂ ਕਰਨਾ ਕਿ ਸਾਡੇ ਮਨ ਨੂੰ ਹੋਰ ਮੈਲ ਚੜ੍ਹ ਜਾਵੇ। ਕਹਿੰਦੇ ਭਾਈ ਲਾਲ ਸਿੰਘ ਜੀ ਨੇ ਮਾਫੀ ਮੰਗੀ ਕਿ ਸਤਿਗੁਰ ਸੱਚੇ ਪਾਤਸ਼ਾਹ, ਅੱਜ ਤੋਂ ਬਾਅਦ ਤੁਹਾਡੇ ਇਸ ਸਿੱਖ ਤੋਂ ਇਹ ਗਲਤੀ ਕਦੇ ਨਾ ਹੋਵੇਗੀ। ਸਤਿਗੁਰ ਸੱਚੇ ਪਾਤਸ਼ਾਹ ਜੀ, ਇਸ ਵਾਰ ਬਖਸ਼ ਲਓ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਭਾਈ ਲਾਲ ਸਿੰਘ ਜੀ ਨੂੰ ਗਲ ਨਾਲ ਲਾ ਲਿਆ। ਸੋ ਇਹ ਜੋ ਸਾਖੀ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ ਨਾ, ਇਹ ਸਾਖੀ ਦੇ ਵਿੱਚੋਂ ਬਹੁਤ ਸਾਰੀਆਂ ਸਿੱਖਿਆਵਾਂ ਸਾਨੂੰ ਮਿਲਦੀਆਂ ਨੇ। ਸਭ ਤੋਂ ਪਹਿਲੀ ਸਿੱਖਿਆ, ਕਈ ਵਾਰ ਕੁਝ ਭੈਣ ਭਰਾ ਕਹਿ ਦਿੰਦੇ ਵੀ ਅਸੀਂ ਤਾਂ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹਾਂ, ਰੋਜ਼ ਬਾਣੀ ਦਾ ਪਾਠ ਕਰਦੇ ਹਾਂ, ਬੜੀ ਸੇਵਾ ਕਰਦੇ ਹਾਂ, ਪਰ ਸੇਵਾ ਕਰਨ ਦੇ ਨਾਲ ਨਾਲ ਹਉਮੈ ਹੰਕਾਰ ਦੀ ਪੰਡ ਵੀ ਚੱਕੀ ਫਿਰਦੇ ਨੇ। ਹਰ ਇੱਕ ਨੂੰ ਦੱਸਣਾ ਹੁੰਦਾ ਏ ਕਿ ਮੈਂ ਤਾਂ ਇੰਨਾ ਪਾਠ ਕਰਦਾ, ਇੰਨੀ ਸੇਵਾ ਕਰਦਾ ਹਾਂ। ਜਦੋਂ ਆਪਾਂ ਥਾਂ ਥਾਂ ਤੇ ਆਪਣੀ ਪਾਠ ਪੂਜਾ, ਆਪਣੀ ਸੇਵਾ ਦੀ ਚਰਚਾ ਕਰਦੇ ਹਾਂ ਨਾ, ਕਿਤੇ ਨਾ ਕਿਤੇ ਸਾਡੇ ਅੰਦਰ ਹਉਮੈ ਆਉਂਦੀ ਆ। ਅਸੀਂ ਭੁੱਲ ਜਾਂਦੇ ਹਾਂ ਕਿ ਭਜਨ ਬੰਦਗੀ ਕਰਾਉਣ ਵਾਲੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਆਪ ਨੇ, ਸੇਵਾ ਕਰਾਉਣ ਵਾਲੇ ਸੱਚੇ ਪਾਤਸ਼ਾਹ ਆਪ ਨੇ। ਜਿਨ੍ਹਾਂ ਦੇ ਉੱਤੇ ਮਾਲਕ ਦਾ ਤਰਸ ਹੁੰਦਾ ਹੈ, ਖੁਸ਼ੀ ਹੁੰਦੀ ਹੈ ਨਾ, ਉਹੀ ਬੰਦਾ ਨਾਮ ਜਪ ਸਕਦਾ ਹੈ, ਉਹੀ ਸਤਿਗੁਰ ਸੱਚੇ ਪਾਤਸ਼ਾਹ ਦੀ ਸੇਵਾ ਕਰ ਸਕਦਾ ਹੈ। ਕਦੇ ਵੀ ਕੋਈ ਵੀ ਚੀਜ਼ ਗੁਰੂ ਘਰ ਦੇ ਵਿੱਚ ਲੈ ਕੇ ਜਾਈਏ, ਕੋਈ ਵੀ ਸੇਵਾ ਗੁਰੂ ਘਰ ਦੇ ਵਿੱਚ ਜਾ ਕੇ ਕਰੀਏ, ਜਾਂ ਗੁਰੂ ਸਾਹਿਬ ਜੀ ਦੀ ਪ੍ਰੇਰਨਾ ਸਦਕਾ ਕਿਤੇ ਵੀ ਸੇਵਾ ਕਰਨ ਦਾ ਮੌਕਾ ਮਿਲੇ, ਕਦੇ ਵੀ ਹਉਮੈ ਹੰਕਾਰ ਨਹੀਂ ਕਰਨਾ ਕਿ ਆਹ ਕੰਮ ਮੈਂ ਕੀਤਾ ਹੈ।
ਕਰਨ ਕਰਾਉਣ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਆਪ ਨੇ। ਜੇ ਉਹਨਾਂ ਨੇ ਸਾਨੂੰ ਕਿਸੇ ਦੀ ਮਦਦ ਕਰਨ ਦੇ ਯੋਗ ਬਣਾਇਆ ਹੈ, ਕੋਈ ਸੇਵਾ ਕਰਨ ਦੇ ਯੋਗ ਬਣਾਇਆ ਹੈ ਨਾ, ਤਾਂ ਹੀ ਅਸੀਂ ਸੇਵਾ ਕਰਦੇ ਹਾਂ। ਜੇ ਸਾਡੇ ਅੰਦਰ ਕੋਈ ਹੁਨਰ ਆ, ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਕੋਈ ਕਲਾ ਦਿੱਤੀ ਹੈ, ਤਾਂ ਇਹ ਉਸੇ ਦੀ ਹੀ ਦਾਤ ਹੈ। ਕਦੇ ਵੀ ਆਪਣੇ ਕਿਸੇ ਹੁਨਰ ਕਾਬਲੀਅਤ ਦਾ ਵੀ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਹਉਮੈ ਹੰਕਾਰੀ ਬੰਦੇ ਦੀ ਕੋਈ ਥਾਂ ਨਹੀਂ। ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਦੋਂ ਕੋਈ ਢਹਿ ਕੇ ਜਾਂਦਾ ਹੈ ਨਾ, ਸਤਿਗੁਰ ਸੱਚੇ ਪਾਤਸ਼ਾਹ ਝੋਲੀਆਂ ਭਰ ਕੇ ਭੇਜਦੇ ਨੇ। ਪਰ ਜੇ ਕੋਈ ਆਪਣੀ ਹਉਮੈ ਹੰਕਾਰ ਲੈ ਕੇ ਜਾਵੇ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਵੱਡੇ ਵੱਡੇ ਹੰਕਾਰੀਆਂ ਦਾ ਹੰਕਾਰ ਟੁੱਟਦਾ ਵੀ ਦੇਖਿਆ ਹੈ। ਤਾਂ ਪਹਿਲੀ ਸਿੱਖਿਆ ਕਿ ਜਦੋਂ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਕੋਈ ਵੀ ਚੰਗਾ ਕੰਮ ਕਰਨਾ ਹੈ, ਗੁਰੂ ਘਰ ਵਿੱਚ ਕਰ ਰਹੇ ਹਾਂ ਸੇਵਾ, ਬਾਹਰ ਕਰ ਰਹੇ ਹਾਂ, ਕਦੇ ਵੀ ਹਉਮੈ ਦਾ ਪ੍ਰਗਟਾਵਾ ਨਹੀਂ ਕਰਨਾ ਕਿ ਇਹ ਕੰਮ ਮੈਂ ਕੀਤਾ, ਕਹਿਣਾ ਸਤਿਗੁਰ ਸੱਚੇ ਪਾਤਸ਼ਾਹ ਨੇ ਕਰਵਾਇਆ। ਅਤੇ ਦੂਸਰੀ ਗੱਲ ਕਿ ਸਿੱਖ ਦੇ ਉੱਤੇ ਜਦੋਂ ਵੀ ਕੋਈ ਵੱਡੀ ਬਿਪਤਾ ਪੈ ਜਾਵੇ, ਜਿੱਥੇ ਚਾਰੇ ਪਾਸਿਆਂ ਤੋਂ ਨਾ ਹੋ ਜਾਵੇ ਨਾ, ਉੱਥੇ ਵੀ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕੰਮ ਆਉਂਦੀਆਂ ਨੇ। ਸੰਗਤ ਰੂਪੀ ਕੀਰਤਨ ਹੁੰਦਾ ਹੋਵੇ, ਸੰਗਤ ਰੂਪੀ ਨਾਮ ਜਪ ਕੇ ਅਰਦਾਸਾਂ ਬੇਨਤੀਆਂ ਕਰੀਏ ਤਾਂ ਵੱਡੇ ਤੋਂ ਵੱਡੀਆਂ ਰੁਕਾਵਟਾਂ ਦੂਰ ਹੋ ਜਾਂਦੀਆਂ ਨੇ। ਜਿਵੇਂ ਕਿ ਆਪਾਂ ਸਾਖੀ ਦੇ ਵਿੱਚ ਸੁਣਿਆ ਨਾ, ਪੂਰੀ ਰਾਤ ਪਤੀ ਪਤਨੀ ਨੇ ਸੰਗਤ ਦੇ ਨਾਲ ਬੈਠ ਕੇ ਨਾਮ ਜਪਿਆ ਅਤੇ ਗੁਰੂ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕੀਤੀਆਂ। ਬਾਬਾ ਨੰਦ ਸਿੰਘ ਜੀ ਵੀ ਇਹੋ ਮੱਤ ਦਿੰਦੇ ਹੁੰਦੇ ਸੀ ਕਿ ਵੀ ਇੱਕ ਰਾਤ ਗੁਰੂ ਨਾਨਕ ਪਾਤਸ਼ਾਹ ਨੂੰ ਦੇ ਦੇਈਏ ਤਾਂ ਗੁਰੂ ਨਾਨਕ ਪਾਤਸ਼ਾਹ ਉਹ ਇੱਕ ਰਾਤ ਦੇ ਬਦਲੇ ਸਾਡੀਆਂ ਪਤਾ ਨਹੀਂ ਕਿੰਨੀਆਂ ਦੁੱਖਾਂ ਦੀਆਂ ਰਾਤਾਂ ਕੱਟ ਦਿੰਦੇ ਨੇ। ਇਸੇ ਕਰਕੇ ਹੀ ਰੈਣ ਸੁਭਾਈਆਂ ਦੇ ਸਮਾਗਮ ਚੱਲਦੇ ਨੇ। ਇੱਕ ਰਾਤ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਲਾ ਦੇਈਏ ਤਾਂ ਪਤਾ ਨਹੀਂ ਕਿੰਨੀਆਂ ਦੁੱਖਾਂ ਦੀਆਂ ਰਾਤਾਂ ਕੱਟੀਆਂ ਜਾ ਸਕਦੀਆਂ ਨੇ, ਪਰ ਕੀਤੀ ਹੋਈ ਭਜਨ ਬੰਦਗੀ ਦੀ ਹਉਮੈ ਹੰਕਾਰ ਨਾ ਆ ਜਾਵੇ। ਸੰਗਤ ਜੀ, ਮਹਾਂਪੁਰਖ ਜੀ ਵੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਇੱਕ ਰਾਤ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਲਾ ਦਈਏ, ਇੱਕ ਰਾਤ ਗੁਰੂ ਨਾਨਕ ਪਾਤਸ਼ਾਹ ਨੂੰ ਦੇ ਦਈਏ ਤਾਂ ਉਹਦੇ ਬਦਲੇ ਗੁਰੂ ਨਾਨਕ ਪਾਤਸ਼ਾਹ ਪਤਾ ਨਹੀਂ ਸਾਡੀ ਜ਼ਿੰਦਗੀ ਦੇ ਦੁੱਖਾਂ ਦੀਆਂ ਕਿੰਨੀਆਂ ਰਾਤਾਂ ਨੂੰ ਕੱਟ ਦਿੰਦੇ ਆ। ਤਾਂ ਜੇਕਰ ਪੂਰੀ ਰਾਤ ਭਜਨ ਬੰਦਗੀ ਕਰ ਲਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਵੱਡੀ ਕਿਰਪਾ ਹੋ ਸਕਦੀ ਆ। ਪੂਰੀ ਰਾਤ ਦੇ ਵਿੱਚ ਕਰਨਾ ਕੀ ਆ? ਭਜਨ ਬੰਦਗੀ, ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਕਰ ਲਈਏ। ਕੋਈ ਵਾਹਿਗੁਰੂ ਵਾਹਿਗੁਰੂ ਕਰ ਲਵੇ, ਗੁਰਬਾਣੀ ਦਾ ਪਾਠ ਕਰ ਲਵੇ, ਸੰਗਤ ਰੂਪੀ ਨਾਮ ਜਪਣਾ, ਕੀਰਤਨ ਕਰਨਾ, ਨਿਤਨੇਮ ਕਰਨਾ। ਬਹੁਤ ਸਾਰੇ ਸਮਾਗਮ ਰੈਣ ਸਬਾਈਆਂ ਦੇ ਆਉਂਦੇ ਨੇ ਜੋ ਰਾਤ ਦਸ ਵਜੇ ਨੂੰ ਸ਼ੁਰੂ ਹੋ ਕੇ ਸਵੇਰ ਚਾਰ ਵਜੇ ਤੱਕ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਕਿਸੇ ਵੀ ਪ੍ਰੋਗਰਾਮ ਦੇ ਵਿੱਚ ਆਪਾਂ ਸ਼ਾਮਲ ਹੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰ ਸਕਦੇ ਹਾਂ।